ਦੋ ਸੋਚਾਂ ਦੀ ਲੜਾਈ ਹੈ। ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ, ਇੱਕ ਪਾਸੇ ਦਿੱਲੀ ਦੀ ਸੋਚ ਹੈ। ਇੰਡੀਅਨ ਸਟੇਟ ਸਾਨੂੰ ਜਵਾਬ ਦੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ? ਸਾਡੇ ਕੋਲੋਂ ਆਨੰਦ ਮੈਰਿਜ ਐਕਟ ਕਿਉਂ ਖੋਹ ਲਿਆ? ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਕਿਉਂ ਡੱਕ ਕੇ ਰੱਖਿਆ? ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਸਾਡਾ ਵਾਹਗਾ ਕਿਉਂ ਬੰਦ ਕੀਤਾ? ਸਾਡਾ ਸੁਲੇਮਾਨਕੀ ਕਿਉਂ ਬੰਦ ਕੀਤਾ? ਧਰਨੇ ਮੁਜ਼ਾਹਰਿਆਂ ਚੋਂ ਨਿਕਲੋ, ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਫੈਸਲੇ ਆਪ ਕਰੋ। ਗੁਰੂ ਦੀਆਂ ਬੇਅਦਬੀਆਂ ਕਿਉਂ ਹੋ ਰਹੀਆਂ? ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਹੋ ਰਹੀਆਂ। ਅੱਜ ਆਪਾਂ ਸਾਰਿਆਂ ਨੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ, ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਉਹਨਾਂ ਦੀ ਹਜ਼ੂਰੀ ਦੇ ਵਿੱਚ ਕੌਮ ਦੇ ਯੋਧੇ, ਕੌਮ ਦੇ ਸ਼ਹੀਦ ਭਾਈ ਸੰਦੀਪ ਸਿੰਘ deepsidhu ਦੀ ਸ਼ਹੀਦੀ ਸਮਾਗਮ ਦੇ ਵਿੱਚ ਇਕੱਠੇ ਹੋਏ ਤੇ ਸ਼ਹੀਦ ਦੀਪ ਸਿੰਘ ਸਿੱਧੂ ਟਰਸਟ ਵੱਲੋਂ ਤੇ ਸਮੁੱਚੀ ਜਥੇਬੰਦੀ ਵਾਰਸ ਪੰਜਾਬ ਵੱਲੋਂ ਅੱਜ ਸ਼ਹੀਦੀ ਸਮਾਗਮ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸਾਹਿਬਾਨ, ਵੱਖ-ਵੱਖ ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਕੀਰਤਨੀਏ, ਮੇਰੀਆਂ ਸਤਿਕਾਰਯੋਗ ਮਾਤਾਵਾਂ ਤੇ ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਨੂੰ, ਆਪਣੇ ਜਰਨੈਲਾਂ ਨੂੰ ਯਾਦ ਕਰਦੀਆਂ ਰਹਿੰਦੀਆਂ ਨੇ, ਭਾਵੇਂ ਉਹ ਕੌਮਾਂ ਇੱਕ ਦਿਨ ਆਪਣੇ ਲੀਡਰਾਂ ਦੀ ਨਲਾਇਕੀ ਤੇ ਬੇਵਫਾਈ ਦੇ ਕਾਰਨ ਉਹ ਗੁਲਾਮ ਵੀ ਹੋ ਜਾਣ ਤੇ ਜੱਦੋ-ਜਹਿਦ ਕਰਦੀਆਂ ਰਹਿਣ, ਤੋਂ ਇੱਕ ਦਿਨ ਆਜ਼ਾਦ ਹੋ ਜਾਇਆ ਕਰਦੀਆਂ। ਅੱਜ ਆਪਾਂ ਸੋਚੀਏ ਕਿ ਭਾਈ ਸੰਦੀਪ ਸਿੰਘ ਸਿੱਧੂ, ਜਿਨ੍ਹਾਂ ਨੇ ਬੜੀ ਵੱਡੀ ਲੜਾਈ ਜਿਹੜੀ ਲੜੀ ਆ ਕਿਸਾਨੀ ਸੰਘਰਸ਼ ਤੋਂ ਸ਼ੁਰੂ ਕਰਕੇ, ਤੇ ਫੇਰ ਉਹਨਾਂ ਨੇ ਉਹ ਕਰ ਵਿਖਾਇਆ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਵੀਹਵੀਂ ਸਦੀ ਦੇ ਮਹਾਨ ਜਰਨੈਲ, ਕਹਿਣੀ ਤੇ ਕਰਨੀ ਦੇ ਪੂਰੇ, ਜਿਨ੍ਹਾਂ ਨੇ ਇੰਡੀਆ ਦੀ ਫੌਜ ਦੇ ਨਾਲ, ਬਰਤਾਨੀਆ ਦੀ ਫੌਜ ਦੇ ਨਾਲ, ਸੋਵੀਅਤ ਦੀ ਫੌਜ ਦੇ ਨਾਲ ਉਹ ਯੋਧਾ ਬਹੱਤਰ ਘੰਟੇ ਲੜਿਆ, ਇੱਕ ਵੀ ਗੋਲੀ ਉਹਦੇ ਢੂਈ 'ਚ ਨਹੀਂ ਲੱਗੀ ਉਸ ਯੋਧੇ ਦੇ। ਫੇਰ ਭਾਈ ਅਮਰੀਕ ਸਿੰਘ ਹੋਰਾਂ ਨੇ, ਬਾਬਾ ਠਾਰਾ ਸਿੰਘ ਹੋਰਾਂ ਨੇ ਜਦੋਂ ਲੜਾਈ ਲੜੀ ਆ ਤੇ ਅਸੀਂ ਸਾਰੇ ਮੋਏ ਕੱਟੇ ਤਰ੍ਹਾਂ ਹੋਏ ਗਏ ਸੀ। ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਸਬਕ ਸਿਖਾ ਕੇ ਕੌਮ ਦੇ ਵਿੱਚ ਨਵੀਂ ਰੂਹ ਫੂਕ ਦਿੱਤੀ ਆ। ਸੁੱਖਾ ਤੇ ਜਿੰਦਾ ਨੇ ਜਨਰਲ ਵੈਦਿਆਂ ਨੂੰ ਸੋਧ ਕੇ ਕੌਮ ਦੀ ਹਿੱਕ ਚੌੜੀ ਕਰ ਦਿੱਤੀ ਹੈ। ਉਸ ਤੋਂ ਬਾਅਦ ਕੈਸੇ ਹਾਲਾਤ ਸੀਗੇ, ਨੌਜਵਾਨੀ ਭੜਕ ਰਹੀ ਸੀ, ਬੜੀਆਂ ਫੈਡਰੇਸ਼ਨਾਂ ਆਈਆਂ, ਉਹਨਾਂ ਨੇ ਸੰਤਾਂ ਦੀ ਗੱਲ ਕੀਤੀ, ਗੱਲ ਕਰਕੇ ਉਹ ਪੰਥ ਦੇ ਗਦਾਰਾਂ ਦੇ ਝੋਲੀ 'ਚ ਜਾ ਵੜੇ ਤੇ ਫਿਰ ਨੌਜਵਾਨੀ ਡਿੱਕ ਡੋਲੇ ਖਾਂਦੀ ਫਿਰਦੀ ਸੀ। ਫਿਰ ਉਸ ਰਮਜ ਨੂੰ ਭਾਈ deepsidhu ਨੇ ਸਮਝਿਆ, ਜਿਹੜੀ ਉਹ ਨੌਜਵਾਨੀ ਭੜਕਦੀ ਫਿਰਦੀ ਸੀਗੀ, ਵੈਕਿਊਮ ਬਣਿਆ ਪਿਆ ਸੀ, ਖਲਾ ਪੈਦਾ ਹੋਇਆ ਸੀ। ਉਸ ਖਲਾ ਨੂੰ ਜਦੋਂ ਇਹਨਾਂ ਨੇ ਬੋਲ ਕੇ ਕਹਿ ਕੇ ਭਰਿਆ ਤੇ ਫਿਰ ਨੌਜਵਾਨੀ ਉਲਟ ਕੇ ਇਸ ਲਾਈਨ ਤੇ ਚੱਲ ਕੇ ਕੌਮ ਦੀ ਗੁਲਾਮੀ ਨੂੰ ਗਲੋਂ ਲਾਹਿਣ ਲਈ ਚੱਲੀ ਹੈ। ਤੇ ਫਿਰ ਅੱਜ ਜੇ ਆਪਾਂ ਕਹਿ ਦਈਏ ਭਾਈ deepsidhu ਲਈ, ਇਹਦੇ 'ਚ ਕੋਈ ਅਰਥ ਕਥਨੀ ਨਹੀਂ ਹੋਵੇਗੀ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਦੋ ਸੋਚਾਂ ਦੀ ਲੜਾਈ ਹੈ, ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ, ਇੱਕ ਪਾਸੇ ਦਿੱਲੀ ਦੀ ਸੋਚ ਹੈ, ਇੱਕ ਪਾਸੇ ਸਾਡੇ ਗੁਰੂ ਗ੍ਰੰਥ ਸਾਹਿਬ ਹੈ ਜਿਹਦੇ ਚਰਨਾਂ 'ਚ ਬੰਦਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦਾ ਮੁਖੀ ਸਿਰ ਵੱਢੇ ਤੋਂ ਲੜਿਆ। ਇਹ ਸੋਚ ਦੇ ਉੱਤੇ, ਇਹ ਸੋਚ ਨੇ ਗੂੰਗਿਆਂ ਤੋਂ ਅਰਥ ਕਰਾ ਦਿੱਤੇ ਨੇ। ਇਹ ਗੁਰੂ ਦੀ ਸੋਚ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਤਾ। ਇੱਕ ਪਾਸੇ ਦਿੱਲੀ ਦੀ ਸੋਚ ਹੈ, ਦਿੱਲੀ ਤਖਤ ਤੇ ਮੋਦੀ ਬੈਠਾ ਹੋਵੇ, ਦਿੱਲੀ ਤਖਤ ਤੇ ਇੰਦਰਾ ਗਾਂਧੀ ਬੈਠੀ ਹੋਵੇ, ਦਿੱਲੀ ਤਖਤ ਤੇ ਕੋਈ ਮਰਜ਼ੀ ਬੈਠਾ ਹੋਵੇ, ਦੋ ਸੋਚਾਂ ਦੀ ਲੜਾਈ ਆ। ਇਸ ਕਰਕੇ ਇੰਡੀਅਨ ਸਟੇਟ ਨੂੰ ਪੁੱਛਣਾ ਚਾਹੁੰਦੇ ਆ, ਇੰਡੀਅਨ ਸਟੇਟ ਸਾਨੂੰ ਜਵਾਬ ਦੇ, ਸਾਡਾ ਦਰਬਾਰ ਸਾਹਿਬ ਕਿਉਂ ਢਾਇਆ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਗਲਾਂ 'ਚ ਟਾਇਰ ਕਿਉਂ ਪਾਏ ਨੇ? ਇੰਡੀਅਨ ਸਟੇਟ ਜਵਾਬ ਦੇ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਇੰਡੀਅਨ ਸਟੇਟ ਜਵਾਬ ਦੇ, ਸਾਡੇ ਕੋਲੋਂ ਚੰਡੀਗੜ੍ਹ ਕਿਉਂ ਖੋਹ ਲਿਆ? ਸਾਡੇ ਹੈੱਡਵਰਕਸ ਕਿਉਂ ਖੋਹ ਲਿਆ? ਸਾਡੇ ਕੋਲੋਂ ਆਨੰਦ ਮੈਰਿਜ ਐਕਟ ਕਿਉਂ ਖੋਹ ਲਿਆ? ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਕਿਉਂ ਡੱਕ ਕੇ ਰੱਖਿਆ?
ਇੰਡੀਅਨ ਸਟੇਟ ਜਵਾਬ ਦੇ, ਸਾਡੇ ਕੌਮ ਦੇ ਯੋਧੇ ਦੀਪ ਸਿੰਘ ਸਿੱਧੂ ਨੂੰ ਕਿਉਂ ਸ਼ਹੀਦ ਕੀਤਾ? ਜਵਾਬ ਦੇ। ਅੱਜ ਕੌਮ ਜਵਾਬ ਮੰਗਦੀ ਹੈ। ਦਿੱਲੀ ਸਟੇਟ ਜਵਾਬ ਦੇ। ਨੇਪਾਲ ਦਾ ਬਾਰਡਰ ਖੁੱਲਾ, ਬੰਗਲਾਦੇਸ਼ ਦਾ ਖੁੱਲਾ, ਸਾਡਾ ਵਾਹਗਾ ਕਿਉਂ ਬੰਦ ਕੀਤਾ? ਸਾਡਾ ਸੁਲੇਮਾਨਕੀ ਕਿਉਂ ਬੰਦ ਕੀਤਾ? ਸਾਡਾ ਹੁਸੈਨੀ ਵਾਲਾ ਕਿਉਂ ਬੰਦ ਕੀਤਾ? ਦਿੱਲੀ ਦੇ ਤਖਤਾ ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਸਾਡੇ ਉੱਤੇ ਜ਼ਬਰ ਕਿਉਂ ਕੀਤਾ? ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਕਿਉਂ ਸ਼ੈਲਟਰਾਂ ਦਿੱਤੀਆਂ? ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਉਹਨਾਂ ਨੂੰ ਜ਼ਮਾਨਤਾਂ ਕਿਉਂ ਦਿੱਤੀਆਂ ਜਾ ਰਹੀਆਂ? ਦਿੱਲੀ ਦੇ ਤਖਤਾ ਜਵਾਬ ਦੇ। ਫਿਰ deepsidhu ਉਹ ਦਿੱਲੀ ਨੂੰ ਸਿੱਧਾ ਹੋ ਕੇ ਗੱਲ ਕਰਦਾ ਸੀ। ਇਸ ਕਰਕੇ ਅੱਜ ਆਪਾਂ ਉਹ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਨੂੰ ਗੁਲਾਮੀ ਦੇ ਵਿੱਚੋਂ ਕੱਢਣ ਦੇ ਲਈ ਜਦੋਜਹਿਦ ਕਰਨੀ ਚਾਹੀਦੀ ਹੈ। ਫੇਰ ਤੁਸੀਂ ਇਹ ਵੀ ਸੋਚ ਲਓ ਕਿ ਆਪਾਂ ਘਰ ਲੈਣਾ ਕਿ ਨਹੀਂ ਲੈਣਾ। ਅੱਜ ਆ ਜਾਓ, ਕੱਲ ਆ ਜਾਓ, ਧਰਨਿਆਂ ਚੋਂ ਨਿਕਲੋ, ਮਜ਼ਾਰਿਆਂ ਚੋਂ ਨਿਕਲੋ। ਧਰਨੇ ਮੋਦੀ ਲਾਵੇ, ਧਰਨੇ ਭਗਵੰਤ ਮਾਨ ਲਾਵੇ, ਧਰਨੇ ਸਾਡੀ ਕੌਮ ਦੇ ਨੁਕਸਾਨ ਕਰਨ ਵਾਲੇ ਲਾਉਣ, ਧਰਨੇ ਮਜ਼ਾਰਿਆਂ ਚੋਂ ਨਿਕਲੋ। ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਫੈਸਲੇ ਆਪ ਕਰੋ। ਤੇ deepsidhu ਨੂੰ ਜਿਨ੍ਹਾਂ ਨੇ ਸ਼ਹੀਦ ਕਰਾਇਆ, ਕੰਨ ਤੋਂ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਜਾਵੇ। ਬੰਦੀ ਸਿੰਘਾਂ ਨੂੰ ਕਲਮਾਂ ਦੇ ਨਾਲ ਕੱਢ ਲੋ, ਲੇਲੜੀਆਂ ਕੱਢਿਆਂ ਕੋਈ ਨਹੀਂ ਦਿੰਦਾ। ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੋਵੇ। ਦਿੱਲੀ ਦੇ ਤਖਤ ਤੁਸੀਂ ਤੇ ਮੈਂ ਕੀ ਆ? ਇਹ ਤਾਂ ਗੁਰੂ ਗ੍ਰੰਥ ਸਾਹਿਬ ਚੱਕ ਕੇ ਪਤਾ ਕੀ ਕਹਿੰਦੇ ਆ? ਤੁਹਾਡਾ ਗੁਰੂ ਸਾਡੇ ਕੋਲੇ ਆ, ਦਸ ਲੱਖ ਦਾ ਇਨਾਮ ਲੈ ਜਿਆ ਜੇ ਜੇ ਗੁਰੂ ਨੂੰ ਲੱਭ ਲਓਗੇ। ਇਹ ਤਾਂ ਗੁਰੂ ਨੂੰ ਨਹੀਂ ਕੁਛ ਗਿਣਦੇ। ਗੁਰੂ ਦੀਆਂ ਬੇਅਦਬੀਆਂ ਕਿਉਂ ਹੋ ਰਹੀਆਂ? ਇੱਕ ਮਿੰਟ 'ਚ ਮੈਂ ਮੁਕਾ ਦੇਣਾ। ਇਹ ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਹੋ ਰਹੀਆਂ। ਇਹ ਕਹਿੰਦੇ sikh ਲੜਦੇ ਐ, sikh ਮਰ ਜਾਂਦੇ ਐ, sikh ਭਰਾ ਮਾਰੂ ਜੰਗ 'ਚ ਆ ਜਾਂਦੇ ਐ, sikh ਖਿੱਲਰ ਜਾਂਦੇ ਐ, sikh ਬਿਖਰ ਜਾਂਦੇ ਐ। ਫੇਰ ਕਹਿੰਦਾ ਜਦੋਂ ਭੀੜ ਪੈਂਦੀ ਇਕੱਠੇ ਹੋ ਜਾਂਦੇ, ਕੀ ਗੱਲ ਐ? ਕਹਿੰਦਾ ਕੌਣ ਇਕੱਠੇ ਕਰਦਾ? ਕਹਿੰਦਾ ਅਕਾਲ ਤਖਤ ਸਾਹਿਬ ਇਕੱਠੇ ਕਰਦਾ। ਕਹਿੰਦਾ ਫਿਰ ਢਾਹ ਦਿਓ। ਤਾਂ ਅਕਾਲ ਤਖਤ ਸਾਹਿਬ ਢਾਇਆ ਬਈ ਖਤਮ ਕਰ ਦਿਓ। ਫੇਰ ਕੀ ਕਹਿੰਦੇ ਆ? ਅਕਾਲ ਤਖਤ ਵੀ ਢਾਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਵੀ ਕਰਤੀਆਂ, ਬੱਚੇ ਸ਼ਹੀਦ ਵੀ ਹੋ ਗਏ, ਤੇ ਕਿਸੇ ਮਾਂ ਨੇ ਕਿਹਾ ਹੀ ਨਹੀਂ ਮਾੜੀ ਗੱਲ ਹੋਈ ਆ। ਕਹਿੰਦਾ ਫੇਰ ਕਹਿੰਦਾ sikh ਲੜਦੇ ਆ, ਸਿੱਖ ਮਰਦੇ ਆ ਤੇ ਕਹਿੰਦਾ ਇਕੱਠੇ ਕਿਵੇਂ ਹੁੰਦੇ ਆ? ਕਹਿੰਦਾ ਫਿਰ ਗੁਰੂ ਗ੍ਰੰਥ ਸਾਹਿਬ ਇਹਨਾਂ ਨੂੰ ਇਕੱਠੇ ਕਰ ਦਿੰਦਾ। ਫੇਰ ਕਹਿੰਦਾ ਭੇਜੋ ਸਰਸੇ ਵਾਲੇ ਨੂੰ, ਸਾਧ ਨੂੰ, ਗੁਰੂ ਦੀ ਬੇਅਦਬੀ ਕਰੋ, ਗੁਰੂ ਨੂੰ ਖਤਮ ਕਰੋ। ਇਸੇ ਪਾਲਿਸੀ ਦੇ ਤਹਿਤ ਹੋ ਰਿਹਾ। ਇਸੇ ਸੋਚ ਨੂੰ ਚੜ੍ਹਦੀ ਕਲਾ ਚਲਾਉਣ ਲਈ deepsidhu ਕੰਮ ਕਰਦਾ ਸੀ। ਮੈਂ ਕਹਿੰਦਾ ਧੰਨ ਮਾਤਾ ਧੰਨ ਪਿਤਾ ਜਿਨ੍ਹਾਂ ਦੇ ਘਰੇ ਯੋਧਾ ਪੈਦਾ ਹੋਇਆ, ਮਨਦੀਪ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਲੜੀ ਆ। ਤੇ ਆਓ ਸਾਰੇ ਰਲ ਕੇ ਭਾਈ, ਜਿਸ ਤਰੀਕੇ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਬਣਦਾ ਐਮਪੀ ਬਣਨ ਤੋਂ ਬਾਅਦ, ਇਸੇ ਤਰੀਕੇ ਭਾਈ ਆਪਾਂ ਮਨਦੀਪ ਸਿੱਧੂ ਨੂੰ ਉਸੇ ਲੜੀ ਦੇ ਵਿੱਚ ਸਰਕਾਰੇ ਖਾਲਸਾ ਦਾ ਹਿੱਸਾ ਬਣਾ ਕੇ ਆਪਾਂ ਕੌਮ ਦੀ ਚੜ੍ਹਦੀ ਕਲਾ ਵੱਲ ਚਾਹੀਏ ਤੇ ਕੌਮ ਦੇ ਵਾਰਸ ਬਣਾਈਏ। ਤੇ ਇਸ ਕਰਕੇ ਇਹਨਾਂ ਹੀ ਕਹਿੰਦਾ ਖਿਮਾ ਦਾ ਜਾਚਕ ਹੈ। ਅਖੀਰ ਦੇ ਵਿੱਚ ਆਪਾਂ ਜਾਤ ਪਾਤ ਚੋਂ ਨਿਕਲੀਏ, ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਨਾਲ ਲੜੀਏ ਤੇ ਜਾਤ ਪਾਤ ਨੂੰ ਮੁਕਾ ਦਈਏ। ਇਹਨਾਂ ਹੀ ਕਹਿੰਦਾ ਖਿਮਾ ਦਾ ਜਾਚਕ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।